ਉਹਨਾਂ ਨੇ ਫਿਲਮ ਨਵੀਂ ਬਣਾਈ, ਕਾਮਯਾਬ ਹੋ ਗਈ, ਬਹੁਤ ਵਧੀਆ, ਪਰ ਜੇ ਕੋਈ ਮਾੜਾ ਮੋਟਾ ਪੰਜਾਬ ਵਾਲੇ ਪਾਸੇ ਵੀ ਕਰ ਦਿੰਦੇ ਤੇ ਨਲਕੇ ਤਾਂ ਬਹੁਤ ਪੱਟੇ ਉਹਨਾਂ ਨੇ ਪੰਜਾਬ 'ਚ, ਉੱਥੇ ਪਾਕਿਸਤਾਨ 'ਚ, ਇੱਥੇ ਵੀ ਇੱਕ ਅੱਧਾ ਕੋਈ ਨਲਕੇ ਲਵਾਉਣ ਵਾਲਾ ਕੰਮ ਕਰ ਦਿੰਦੇ ਤੇ ਸ਼ਾਇਦ ਆਹ ਹਾਲ ਨਹੀਂ ਹੁੰਦੀ। ਬਟ ਲੋਕ ਸਮਝਦੇ ਇਸ ਗੱਲ ਨੂੰ।
ਤੁਸੀਂ ਗੁਰਦਾਸਪੁਰ ਦੀ ਐਮਪੀ ਸੀ ਸੀਗੇ ਤੇ ਉੱਥੇ ਵੀ ਇੱਕ ਵੱਡੀ ਲੜਾਈ ਸੀਗੀ, ਸੁਨੀਲ Sunny Deol ਆਏ ਸੀਗੇ ਤੇ ਉਹਨਾਂ ਨੂੰ ਤਾਂ ਜੋ ਪਰਫਾਰਮੈਂਸ ਹੈਗੀ ਹੈ ਉਹਨਾਂ ਦੇ ਕਿ ਮਿਸਿੰਗ ਇਨ ਐਕਸ਼ਨ ਨੇ, ਪਿਕਚਰਾਂ ਵਿੱਚ ਤਾਂ ਦਿਖਦੇ ਹੈ ਲੇਕਿਨ ਆਪਣੀ ਕਨਸਟੀਟਿਊਐਂਸੀ ਵਿੱਚ ਨਹੀਂ ਦਿਖਦੇ ਹੈ। ਕਿੰਨਾ ਨੁਕਸਾਨ ਹੋਏਗਾ ਬੀਜੇਪੀ ਨੂੰ ਉੱਥੇ?
ਮੈਂ ਸਮਝਦਾ ਲੋਕਾਂ ਨੂੰ ਅਹਿਸਾਸ ਤਾਂ ਇਸ ਗੱਲ ਦਾ ਉਸ ਟਾਈਮ ਵੀ ਸੀਗਾ, ਕਿਉਂਕਿ ਐਜ਼ ਏ ਮੈਂ ਜਦੋਂ ਉਹਨਾਂ ਦੇ ਕੰਪੀਟੀਸ਼ਨ 'ਚ ਲੜੀ ਜਾਂਦਾ ਸੀ, ਮੈਂ ਆਹੀ ਕਹਿੰਦਾ ਸੀ ਵੀ ਇਹਨਾਂ ਕੋਲ ਇੱਥੇ ਆਇਆ ਨਹੀਂ ਜਾਣਾ ਮੁੜ ਕੇ, ਆਪਦੀ ਫਿਲਮਾਂ ਬਣਾਉਣਗੇ। ਪਰ ਲੋਕਾਂ ਨੇ ਉਸ ਗੱਲ ਨੂੰ ਦਰਕਿਨਾਰ ਕਰਕੇ ਵੋਟਾਂ ਪਾਈਆਂ, because ਇੱਕ ਸੈਲੀਬ੍ਰਿਟੀ ਦਾ ਇੱਕ, ਦੇਖੋ, ਜੋ ਕੰਮ ਜਿਸ ਲੈਵਲ ਤੇ ਤੁਸੀਂ ਪਹੁੰਚ ਜਾਣੇ ਹੋ, ਇੱਕ ਸੈਲੀਬ੍ਰਿਟੀ ਦਾ ਹੁੰਦਾ ਵੀ ਉਹਦਾ ਨਾਮ ਨਾਲ ਵੀ ਕਹਿੰਦਾ ਉਹਦਾ ਨਾਂ ਚੱਲਦਾ, ਮਿੱਤਰਾਂ ਦਾ ਨਾਂ ਚੱਲਦਾ। ਉਹ ਅਗਰ ਕਿਸੇ ਕੇਸ ਨੂੰ ਪਰਸੂ ਕਰ ਲੈਂਦੇ, ਪੰਜਾਬ ਦੀ ਸਮੱਸਿਆ ਨੂੰ, ਕੋਈ ਗੁਰਦਾਸਪੁਰ ਦੀ ਸਮੱਸਿਆ ਨੂੰ, ਸਾਡੇ ਵਾਲੇ ਉੱਤੇ ਜਿਹੜਾ ਏਰੀਆ ਹੈ ਉਤਲੇ ਪਾਸੇ ਬੈਠਾ ਹੈ, ਉਧਰ ਕਸ਼ਮੀਰ ਨਾਲ ਲੱਗਦਾ, ਉਸ ਏਰੀਏ ਦੀ ਕੋਈ ਸਮੱਸਿਆਵਾਂ ਜਿਹੜੀ ਪਹਾੜੀ ਏਰੀਏ ਦੀ ਸਾਡੀ ਸਮੱਸਿਆ ਹੈ, ਉਹ ਕਿਤੇ ਪਾਰਲੀਮੈਂਟ 'ਚ ਜ਼ੋਰ ਦੇ ਚੱਕ ਲੈਂਦੇ ਤੇ ਕਿਸੇ ਆਮ ਐਮਪੀ ਨਾਲੋਂ ਉਹਨਾਂ ਦੀ ਗੱਲ 'ਚ ਜ਼ਿਆਦਾ ਵਜਨ ਹੋਣਾ ਸੀਗਾ। ਉਸ ਗੱਲ ਦਾ ਉਹਨਾਂ ਨੇ ਆਪਣੇ ਰੁਝੇਵਿਆਂ 'ਚ ਫਸ ਕੇ ਰਹਿ ਗਏ। ਚਲੋ ਉਹਨਾਂ ਨੇ ਫਿਲਮ ਨਵੀਂ ਬਣਾਈ, ਕਾਮਯਾਬ ਹੋ ਗਈ, ਬਹੁਤ ਵਧੀਆ, ਪਰ ਜੇ ਕੋਈ ਮਾੜਾ ਮੋਟਾ ਪੰਜਾਬ ਵਾਲੇ ਪਾਸੇ ਵੀ ਕਰ ਦਿੰਦੇ ਤੇ ਨਲਕੇ ਤਾਂ ਬਹੁਤ ਪੱਟੇ ਉਹਨਾਂ ਨੇ ਪੰਜਾਬ 'ਚ, ਉੱਥੇ ਪਾਕਿਸਤਾਨ 'ਚ, ਇੱਥੇ ਵੀ ਇੱਕ ਅੱਧਾ ਕੋਈ ਨਲਕੇ ਲਵਾਉਣ ਵਾਲਾ ਕੰਮ ਕਰ ਦਿੰਦੇ ਤੇ ਸ਼ਾਇਦ ਆਹ ਹਾਲ ਨਹੀਂ ਹੁੰਦੀ। ਬਟ ਲੋਕ ਸਮਝਦੇ ਇਸ ਗੱਲ ਨੂੰ। ਲੋਕਾਂ ਨੇ ਫੈਸਲਾ ਲਿਆ ਸੀ, ਲੋਕਾਂ ਦਾ ਫੈਸਲਾ, ਲੋਕਾਂ ਨੂੰ ਸਿੱਖਣਗੇ ਲੋਕ ਇਸ ਮਸਲੇ 'ਚੋਂ। ਮੈਂ ਤਾਂ ਇਹ ਵੀ ਕਹਿੰਦਾ ਵੀ ਆਹ ਜਿਹੜੇ ਹੈ ਪੰਜ ਲੋਕ ਕਹਿ ਦਿੰਦੇ ਆ ਵੀ ਇਸ ਸਰਕਾਰ ਨੂੰ, ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਤੋੜ ਦੇਣਗੇ ਗਵਰਨਮੈਂਟ। ਮੈਂ ਕਿਹਾ ਬਿਲਕੁਲ, ਜੇਕਰ ਲਾਣ ਵੀ ਲੱਗਣਗੇ ਕਿਤੇ, ਜੇ ਕੋਈ ਗਲਤੀ ਕਰਨ ਲੱਗੇ ਤਾਂ ਮੈਂ ਹੱਥ ਜੋੜ ਕੇ ਬੇਨਤੀ ਕਰੂੰਗਾ, ਬਿਲਕੁਲ ਨਾ ਲਾਇਓ, ਪੰਜਾਬ ਦੇ ਲੋਕਾਂ ਨੂੰ ਸਬਕ ਸਿੱਖਣ ਦਿਓ ਵੀ ਐਵੇਂ ਭਾਵੁਕ ਹੋ ਕੇ ਵੋਟ ਪਾਉਣ ਨਾਲ ਭੁਗਤਣਾ ਪੰਜਾਬੀਆਂ ਨੂੰ ਹੀ ਪੈਣਾ। ਆਹ ਜਿਹੜੀ ਜੋ ਕਹਿੰਦੇ ਨੇ ਆਹ ਕਰ ਦਿਆਂਗੇ, ਉਹ ਕਰ ਦਿਆਂਗੇ, ਉਹ ਤੇਲ ਤਾਂ ਤਿਲਾਂ ਚੋਂ ਨਿਕਲਣਾ, ਪੈਸੇ ਤਾਂ ਪੰਜਾਬ ਦੇ ਲੋਕਾਂ ਦੇ ਭਵਿੱਖ ਤੇ ਇਹਨਾਂ ਦੇ ਬੱਚਿਆਂ ਦਾ ਰੋਲ ਤਾਂ ਇਹਨਾਂ ਨੇ। ਆਹ ਜੋ ਕੁਝ ਵੀ ਮੁਫਤ ਵੰਡਿਆ ਜਾ ਰਿਹਾ ਨੇ ਜੀ, it's not ਮੁਫਤ ਨਹੀਂ ਹੈ, ਇਹਦੀ ਕੀਮਤ ਹੈ। ਇਹਦੀ ਕੀਮਤ ਹੈ ਵੀ ਦਸ ਬੈੱਡ ਲਾ ਕੇ ਤੁਸੀਂ ਸਿਹਤ ਕ੍ਰਾਂਤੀ ਲਈ ਜਾਂਦੇ ਹੋ, ਸਕੂਲ ਦੇ ਉੱਤੇ ਰੰਗ ਪੋਚਾ ਕਰਕੇ ਐਜੂਕੇਸ਼ਨ 'ਚ ਬਦਲਾਵ ਲੈ ਕੇ ਆ ਰਹੇ ਹੋ ਤੁਸੀਂ, ਇਸ ਤਰ੍ਹਾਂ ਬਦਲਾਵ ਹੁੰਦੇ। ਇੱਕ ਬੱਸ ਅੱਡਾ ਖੋਲ ਕੇ ਤੁਸੀਂ ਟਰਾਂਸਪੋਰਟ ਕ੍ਰਾਂਤੀ ਲੈ ਕੇ ਆਈ ਜਾਂਦੇ ਹੋ ਗੁਰਦਾਸਪੁਰ ਜਾ ਕੇ, ਉਹ ਵੀ ਕੇਜਰੀਵਾਲ ਸਾਹਿਬ ਆ ਕੇ ਖੋਲਦੇ, ਸਕੂਲ ਦਾ ਫੀਤਾ ਵੀ ਉਹ ਕੱਟਦੇ, ਦਸ ਬੈੱਡ ਆਈਸੀਯੂ 'ਚ ਲਾਏ ਆ ਉਹਦਾ ਫੀਤਾ ਵੀ ਕੇਜਰੀਵਾਲ ਸਾਹਿਬ ਕੱਟਦੇ। ਤੁਸੀਂ ਤਾਂ ਪੰਜਾਬ ਦਾ ਤਾਂ ਹਮੇਸ਼ਾ ਹੀ ਝਗੜਾ ਦਿੱਲੀ ਨਾਲ ਰਿਹਾ ਰਿਹਾ ਜੀ।
ਪਰ ਇੱਕ ਹੋਰ ਚਰਚਾ ਰਹੀ ਹੈ ਔਰ ਤੁਸੀਂ ਦੱਸੋ ਕਿ ਐਕਟਰ ਨੂੰ ਕੀ ਨੇਤਾ ਬਣਨਾ ਚਾਹੀਦਾ, ਕਿਉਂਕਿ ਇਹ ਵੀ ਗੱਲ ਆ ਰਹੀ ਹੈ ਕਿ ਅਕਸ਼ੇ ਕੁਮਾਰ ਵੀ ਲੜ ਸਕਦੇ ਆ ਬੀਜੇਪੀ ਦੇ ਟਿਕਟ ਤੋਂ ਤੇ ਕੰਗਨਾ ਰਣਾਵਤ ਦਾ ਵੀ ਨਾਮ ਆ ਰਿਹਾ ਸੀ, ਹਾਲਾਂਕਿ ਹਿਮਾਚਲ ਵੀ ਨਾਮ ਹੈ, ਪੰਜਾਬ ਵੀ ਕਦੀ ਕਦੀ ਗੱਲ ਚੱਲਦੀ ਹੈ।
ਇਸ 'ਚ ਉਂਗਲਾਂ ਬਰਾਬਰ ਦਿਸਦੀਆਂ ਤੁਹਾਨੂੰ? ਪੰਜ ਉਂਗਲਾਂ ਬਰਾਬਰ ਨਹੀਂ, ਹਰੇਕ ਕੋਈ ਬੰਦਾ ਬਰਾਬਰ ਨਹੀਂ। ਅਕਸ਼ੇ ਕੁਮਾਰ, Sunny Deol, ਬਾਕੀ ਬਹੁਤ ਸਾਰੇ ਉੱਥੇ ਪਹਿਲਾਂ ਵੀ ਰਹੇ ਹੈ, ਗੋਬਿੰਦਾ ਉਹਨਾਂ ਵੀ ਰਹੇ ਹੈ, ਸੁਨੀਲ ਦੱਤ ਵੀ ਰਹੇ ਹੈ, ਬਹੁਤ ਸਾਰੇ ਰਹੇ ਹੈ, ਰੋਨਲਡ ਰੀਗਨ ਰਹੇ ਹੈ। ਤੁਸੀਂ ਛੱਡੋ, ਅਸੀਂ ਹਮੇਸ਼ਾ ਹਰੇਕ ਗੱਲ ਤੇ ਅਮਰੀਕਾ ਲੈ ਕੇ ਆ ਕੇ ਖੜ ਜਾਂਦੇ ਵਿਚਾਲੇ। ਰੋਨਲਡ ਰੀਗਨ ਵੀ ਬਹੁਤ ਵੱਡੇ ਐਕਟਰ ਸੀਗੇ। ਸੋ ਆਹ ਫੈਸਲਾ ਕੋਈ ਘਰੇ ਬੈਠ ਕੇ ਨਹੀਂ ਕਰ ਸਕਦਾ ਵੀ ਮੈਂ ਲੀਡਰ ਬਣ ਜਾਊਂਗਾ। ਲੀਡਰ ਤਾਂ ਉਹ ਜਿਹਨੂੰ ਲੋਕ ਮੰਨਣ। ਦੁਲਹਨ ਵਹੀ ਜੋ ਪੀਆ ਮਨ ਭਾਏ। ਹਰੇਕ ਕੋਈ ਕੁੜਤਾ ਪਜਾਮਾ ਪਾਉਣ ਨਾਲ ਤਾਂ ਲੀਡਰ ਨਹੀਂ ਬਣਦਾ ਨਾ ਸਾਹਿਬ। ਇੱਕ ਵਾਰੀ ਕਿਸੇ ਨੂੰ ਗੁੰਮਰਾਹ ਕਰ ਲਓਗੇ, ਕੰਮ ਕਰੋਗੇ। ਦੇਖੋ, ਈਵਨ ਜਦੋਂ ਮੈਂ ਇਲੈਕਸ਼ਨ ਲੜਿਆ, ਸਤਾਰਾਂ ਵਾਲਾ ਲੜਿਆ, ਉਹਦੇ ਉਦੋਂ ਚਾਹੇ ਕਾਂਗਰਸ 'ਚ ਮੈਂ ਸੀਗਾ, ਕਾਂਗਰਸ 'ਚ ਲੜਿਆ ਉਹ ਨੀਚੇ, ਬਟ ਵਿਨੋਦ ਖੰਨਾ ਤਿੰਨ ਵਾਰੀ ਉੱਥੋਂ ਇਲੈਕਸ਼ਨ ਲੜ ਲਏ। He still enjoys a very ਬਹੁਤ ਵਧੀਆ ਗੁੱਡਵਿਲ ਅਜੇ ਵੀ ਹੈ। ਉਹ ਲੋਕਾਂ 'ਚ ਵਿਚਰੇ, ਲੋਕਾਂ ਦਾ ਕੰਮ ਕੀਤਾ, ਤੇ ਚਾਹੇ ਉਹਨਾਂ ਨੂੰ ਉਹ ਕਹਿੰਦੇ ਸੀ ਪੁਲ ਵਾਲਾ ਐਮਪੀ। ਦੇਖੋ, ਲੋਕ ਕੰਮ ਕੰਮ ਭਾਲਦੇ ਆ, ਕੋਈ ਪਰਵਾਹ ਨਹੀਂ ਕਰਦਾ ਤੁਸੀਂ ਐਕਟਰ ਹੋ, ਨਾਨ ਐਕਟਰ ਹੋ। Non actor can also be success.